Jagbani T V ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਤੇ ਮੈਂ ਹਾਂ ਨਵਦੀਪ ਸ਼ਰਮਾ। ਅੱਜ ਗੱਲ ਕਰਾਂਗੇ ਖਨੌਰੀ ਬਾਰਡਰ ਤੇ ਮਰਨਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦੀ, ਜਿਨ੍ਹਾਂ ਦੀ ਹਾਲਤ ਬੀਤੀ ਰਾਤ ਅਚਾਨਕ ਵਿਗੜ ਗਈ, ਜਿਸ ਤੋਂ ਬਾਅਦ ਡਾਕਟਰਾਂ ਨੂੰ ਖਾਸੀ ਮੁਸ਼ੱਕਤ ਵੀ ਕਰਨੀ ਪਈ। ਦੱਸ ਦਈਏ, ਜਗਜੀਤ ਸਿੰਘ ਡੱਲੇਵਾਲ ਦਾ ਮਰਨਵਰਤ ਚੁਰੰਜਵੇਂ ਦਿਨ ਵਿੱਚ ਸ਼ਾਮਲ ਹੋ ਗਿਆ। ਉੱਥੇ ਹੀ ਡੱਲੇਵਾਲ ਦੇ ਸਮਰਥਨ ਵਿੱਚ ਹਰਿਆਣਾ ਤੋਂ ਕਿਸਾਨਾਂ ਦਾ ਜੱਥਾ ਖਨੌਰੀ ਮੋਰਚੇ ਤੇ ਪਹੁੰਚ ਚੁੱਕਿਆ ਹੈ ਅਤੇ ਉਹਨਾਂ ਵਿੱਚੋਂ ਦਸ ਕਿਸਾਨਾਂ ਵੱਲੋਂ ਡੱਲੇਵਾਲ ਦੇ ਸਮਰਥਨ ਵਿੱਚ ਮਰਨਵਰਤ ਵੀ ਸ਼ੁਰੂ ਕਰ ਦਿੱਤਾ ਗਿਆ। ਦੱਸ ਦਈਏ, ਇਸ ਤੋਂ ਪਹਿਲਾਂ ਇੱਕ ਸੌ ਗਿਆਰਾਂ ਕਿਸਾਨਾਂ ਵੱਲੋਂ ਮਰਨਵਰਤ ਸ਼ੁਰੂ ਕੀਤਾ ਗਿਆ ਸੀ ਅਤੇ ਹੁਣ ਖਨੌਰੀ ਮੋਰਚੇ ਤੇ ਮਰਨਵਰਤ ਤੇ ਬੈਠੇ ਕਿਸਾਨਾਂ ਦੀ ਸੰਖਿਆ ਡੱਲੇਵਾਲ ਨੂੰ ਮਿਲਾ ਕੇ ਇੱਕ ਸੌ ਬਾਈ ਹੋ ਗਈ ਹੈ। ਕਿਸਾਨ ਨੇਤਾਵਾਂ ਨੇ ਦੱਸਿਆ ਕਿ ਅੱਜ ਦੇਸ਼ ਦੇ ਕਿਸਾਨ ਜਗਜੀਤ ਸਿੰਘ ਡੱਲੇਵਾਲ ਦੀ ਰਾਹ ਉੱਤੇ ਚੱਲਦੇ ਹੋਏ ਆਪਣੀ ਕੁਰਬਾਨੀ ਦੇਣ ਨੂੰ ਵੀ ਤਿਆਰ ਨੇ। ਹਰਿਆਣਾ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਕਿਸਾਨ ਇਸ ਗੱਲ ਨੂੰ ਸਮਝਦੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਜ਼ਮੀਨ, ਖੇਤੀ ਅਤੇ ਲੋਕਾਂ ਨੂੰ ਬਚਾਉਣ ਲਈ ਚੁਰੰਜਾ ਦਿਨਾਂ ਤੋਂ ਅਮਰਨ ਅਨਸ਼ਨ ਕਰ ਰਹੇ ਨੇ ਅਤੇ ਅਸੀਂ ਸਾਰੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਇਸ ਬਾਰੇ ਵਧੇਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ ਮੇਰੇ ਸਹਿਯੋਗੀ ਸਾਹਿਲ ਭਾਰਦਵਾਜ। ਤਾਂ ਸਾਹਿਲ, ਕੀ ਜਾਣਕਾਰੀ ਹੈ, ਹਰਿਆਣਾ ਤੋਂ ਕਿਹੜੇ ਕਿਸਾਨ ਪਹੁੰਚੇ ਨੇ ਤੇ ਉਹਨਾਂ ਦਾ ਕੀ ਕਹਿਣਾ ਹੈ?
ਜੀ ਨਵਦੀਪ ਜੀ, ਹਰਿਆਣਾ ਤੋਂ ਦਸ ਕਿਸਾਨ ਜਿਹੜੇ ਨੇ ਉਹ ਇਸ ਜੱਥੇ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚੇ ਨੇ, ਜਿਨ੍ਹਾਂ ਦੇ ਮੈਂ ਨਾਮ ਦੱਸਾਂ ਤਾਂ ਹਿਸਾਰ ਤੋਂ ਜਿਹੜੇ ਦਸ਼ਰਥ ਮਲਿਕ ਨੇ ਉਹ ਪਹੁੰਚੇ ਨੇ, ਸੋਨੀਪਤ ਤੋਂ ਵੀਰੇਂਦਰ ਖੋਖਰ ਜਿਹੜੇ ਨੇ ਉਹ ਵੀ ਪਹੁੰਚੇ ਨੇ, ਸੋਨੀਪਤ ਤੋਂ ਹੰਸਬੀਰ ਜਿਹੜੇ ਨੇ ਉਹ ਵੀ ਇਸ ਜਿਹੜੇ ਜੱਥੇ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚੇ ਨੇ ਤੇ ਪਾਣੀਪਤ ਤੋਂ ਰਣਬੀਰ ਭੁੰਕਰ ਵੀ ਜਿਹੜੇ ਨੇ ਉਸ ਜੱਥੇ ਦੇ ਵਿੱਚ ਸ਼ਾਮਿਲ ਹੋਣ ਲਈ ਪਹੁੰਚੇ ਨੇ। ਜਿੰਦ ਤੋਂ ਜਿਹੜੇ ਨੇ ਉਹ ਰਾਮਪਾਲ ਉਜਾਨਾ ਪਹੁੰਚੇ ਨੇ, ਸੋਨੀਪਤ ਤੋਂ ਬੇਂਦੀ ਦਹੀਆ ਪਹੁੰਚੇ ਨੇ ਤੇ ਜਿੰਦ ਤੋਂ ਸੁਰੇਸ਼ ਜੁਲਹੇੜਾ ਜਿਹੜੇ ਨੇ ਉਹ ਵੀ ਪਹੁੰਚੇ ਹੋਏ ਨੇ ਤੇ ਹਿਸਾਰ ਤੋਂ ਜਗਬੀਰ ਬੇਰਵਾਲ। ਇਹ ਸਾਰੇ ਕਿਸਾਨ ਜਿਹੜੇ ਨੇ, ਇਹ ਦਸ ਕਿਸਾਨ ਜਿਹੜੇ ਨੇ ਜੋ ਇੱਕ ਸੌ ਗਿਆਰਾਂ ਕਿਸਾਨਾਂ ਦਾ ਜੱਥਾ ਜੋ ਅਨਸ਼ਨ ਤੇ ਬੈਠੇ ਹੋਏ ਨੇ, ਉਹਨਾਂ ਦਾ ਸਾਥ ਦੇਣ ਦੇ ਲਈ ਪਹੁੰਚੇ ਹੋਏ ਨੇ, ਕਿਉਂਕਿ ਕਿਸਾਨ ਨੇਤਾਵਾਂ ਨੇ ਦੱਸਿਆ ਕਿ ਦੇਸ਼ ਦੇ ਕਿਸਾਨ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਉਹ ਆਪਣੇ ਰਾਹ ਤੇ ਚੱਲਦੇ ਹੋਏ ਜਿਹੜਾ ਕੁਰਬਾਨੀ ਦੇਣ ਨੂੰ ਤਿਆਰ ਹੋਏ ਨੇ, ਕਿਸਾਨਾਂ ਦੇ ਲਈ ਕੁਰਬਾਨੀ ਦੇ ਰਹੇ ਨੇ, ਕਿਸਾਨੀ ਮੰਗਾਂ ਦੇ ਲਈ ਕੁਰਬਾਨੀ ਦੇ ਰਹੇ ਨੇ ਤੇ ਦੇਸ਼ ਦੇ ਕਿਸਾਨ ਹੁਣ ਇਸ ਗੱਲ ਨੂੰ ਸਮਝਦੇ ਨੇ ਕਿ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਉਹ ਉਹਨਾਂ ਦੀ ਜ਼ਮੀਨ, ਉਹਨਾਂ ਦੀ ਖੇਤੀ ਤੇ ਉਹਨਾਂ ਦੇ ਲੋਕਾਂ ਦੇ ਬਚਾਉਣ ਦੇ ਲਈ ਚੁਰੰਜਵਾਂ ਦਿਨ ਦੇ ਵਿੱਚ ਜਿਹੜੇ ਅਨਸ਼ਨ ਉਹਨਾਂ ਦਾ ਪਹੁੰਚ ਚੁੱਕਿਆ ਤੇ ਇਸ ਕਰਕੇ ਉਹ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾਉਣ ਲਈ ਖੜੇ ਹੋਏ ਨੇ ਤੇ ਇਸ ਕਰਕੇ ਉਹ ਇਸ ਅਨਸ਼ਨ ਦੇ ਵਿੱਚ ਉਹਨਾਂ ਦਾ ਸਾਥ ਦੇਣ ਦੇ ਲਈ ਪਹੁੰਚੇ ਹੋਏ ਨੇ।
ਤਾਂ ਸਾਹਿਲ, ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਬੀਤੀ ਰਾਤ ਹਾਲਤ ਜੋ ਸੀ ਨਾਜ਼ੁਕ ਹੋ ਗਈ ਸੀ, ਉਸ ਬਾਰੇ ਕੀ ਅਪਡੇਟ ਹੈ?
ਬਿਲਕੁਲ, ਬੀਤੀ ਰਾਤ ਜਿਹੜੀ ਆ ਉਹਨਾਂ ਦੀ ਸਿਹਤ ਜਿਹੜੀ ਅਚਾਨਕ ਵਿਗੜ ਗਈ ਸੀ, ਜਿਸ ਤੋਂ ਬਾਅਦ ਡਾਕਟਰਾਂ ਨੂੰ ਖਾਸੀ ਜਿਹੜੀ ਮੁਸ਼ੱਕਤ ਜਿਹੜੀ ਕਰਨੀ ਪਈ ਆ ਉਹਨਾਂ ਦੀ ਸਿਹਤ ਨੂੰ ਲੈ ਕੇ, ਕਿਉਂਕਿ ਡਾਕਟਰ ਉਹਨਾਂ ਦੇ ਨਾਲ ਹੀ ਨੇ। ਕਿਹਾ ਜਾ ਰਿਹਾ ਕਿ ਡਾਕਟਰ ਨਾਲ ਦੀ ਨਾਲ ਉਹਨਾਂ ਦੇ ਨਾਲ ਰਹਿ ਰਹੇ ਨੇ, ਉਹਨਾਂ ਦਾ ਟ੍ਰੀਟਮੈਂਟ ਜਿਹੜਾ ਨਾਲ ਦੀ ਨਾਲ ਕਰ ਰਹੇ ਨੇ ਤਾਂ ਜੋ ਕੋਈ ਅਣਹੋਣੀ ਨਾ ਵਾਪਰ ਸਕੇ। ਤਾਂ ਇਹ ਵੀ ਦੱਸ ਦਈਏ ਕਿ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਿਹੜਾ ਹੈ ਉਹ ਤਰਵੰਜਾ ਜਿਹੜਾ ਕ੍ਰੋਸ ਕਰ ਚੁੱਕਿਆ, ਚੁਰੰਜਵਾਂ ਦਿਨ ਦੇ ਵਿੱਚ ਪਹੁੰਚ ਚੁੱਕਿਆ, ਖਨੌਰੀ ਮੋਰਚੇ ਤੇ ਚੱਲ ਰਿਹਾ ਹੈ ਜਿਹੜਾ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਿਹੜਾ, ਤੇ ਡਾਕਟਰਾਂ ਨੇ ਮੈਡੀਕਲ ਜਿਹੜਾ ਇੱਕ ਜਾਰੀ ਕੀਤਾ ਹੈ, ਮੈਡੀਕਲ ਬੁਲੇਟਿਨ ਦੇ ਅਨੁਸਾਰ ਹੀ ਜਿਹੜਾ ਉਹਨਾਂ ਦਾ ਟ੍ਰੀਟਮੈਂਟ ਜਿਹੜਾ ਕੀਤਾ ਜਾ ਰਿਹਾ। ਦੱਸਿਆ ਜਾ ਰਿਹਾ ਕਿ ਰਾਤ ਸਾਢੇ ਬਾਰਾਂ ਵਜੇ ਦੇ ਕਰੀਬ ਜਿਹੜੀ ਹੈ ਉਹ ਡੱਲੇਵਾਲ ਤਿੰਨ ਤੋਂ ਚਾਰ ਜਿਹੜੀਆਂ ਉਲਟੀਆਂ ਕਰਦੇ ਨੇ ਤੇ ਕੱਲ ਰਾਤ ਤੋਂ ਡੇਢ ਸੌ ਦੋ ਸੌ ਮਿਲੀਲੀਟਰ ਪਾਣੀ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੇ ਪੀਤਾ ਹੈ। ਤੇ ਕਿਸਾਨ ਆਗੂਆਂ ਨੇ ਇਹ ਵੀ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਜੀ ਦਾ ਡਾਕਟਰੀ ਚੈੱਕਅਪ ਕਰਨ ਵਾਲੇ ਡਾਕਟਰਾਂ ਨੂੰ ਉਹਨਾਂ ਦੀ ਸਥਿਤੀ ਬਾਰੇ ਮੀਡੀਆ ਦੇ ਮਾਧਿਅਮ ਨਾਲ ਦੇਸ਼ ਨੂੰ ਦੱਸਣਾ ਚਾਹੀਦਾ, ਪਰ ਸਰਕਾਰੀ ਡਾਕਟਰ ਅਜਿਹਾ ਨਹੀਂ ਕਰਦੇ। ਸਰਕਾਰੀ ਡਾਕਟਰ ਜਿਹੜੇ ਨੇ ਗੁਰੇਜ਼ ਕਰ ਰਹੇ ਨੇ, ਉਹ ਮੀਡੀਆ ਨੂੰ ਸਾਰੀ ਜਾਣਕਾਰੀ ਨਹੀਂ ਦੇ ਰਹੇ, ਪਰ ਫਿਰ ਵੀ ਜੋ ਅੰਦਰ ਉਹਨਾਂ ਦੇ ਨਾਲ ਲੋਕ ਨੇ ਉਹ ਦੱਸ ਰਹੇ ਨੇ ਕਿ ਤਿੰਨ ਤੋਂ ਚਾਰ ਵਾਰ ਉਹ ਰਾਤ ਨੂੰ ਉਲਟੀਆਂ ਕਰ ਚੁੱਕੇ ਨੇ, ਡੇਢ ਸੌ ਤੋਂ ਦੋ ਸੌ ਮਿਲੀਲੀਟਰ ਪਾਣੀ ਪੀ ਚੁੱਕੇ ਨੇ। ਤਾਂ ਇਹ ਕਹਿਣਾ ਫਿਰ ਲੱਗਦਾ ਹੈ ਕਿ ਫਿਰ ਜਿਹੜੀ ਡੱਲੇਵਾਲ ਦੀ ਸਿਹਤ ਆ ਉਹ ਦਿਨ ਬ ਦਿਨ ਵਿਗੜਦੀ ਜਾ ਰਹੀ ਹੈ ਲਗਾਤਾਰ।
ਜੀ, ਬਹੁਤ ਬਹੁਤ ਧੰਨਵਾਦ ਸਾਹਿਲ ਜਾਣਕਾਰੀ ਦੇਣ ਲਈ। ਤਾਂ ਤੁਸੀਂ ਮੇਰੇ ਸਾਥੀ ਕੋਲੋਂ ਸੁਣਿਆ ਕਿ ਹਰਿਆਣਾ ਦੇ ਕਿਸਾਨ ਡੱਲੇਵਾਲ ਸਣੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਕੁਰਬਾਨੀ ਦੇਣ ਲਈ ਵੀ ਤਿਆਰ ਨੇ। ਦੂਜੇ ਪਾਸੇ ਦੱਸ ਦਈਏ ਕਿ ਦਾਤਾ ਸਿੰਘ ਵਾਲਾ ਖਨੌਰੀ ਮੋਰਚੇ ਦੇ ਉੱਤੇ ਚੱਲ ਰਹੇ ਜਗਜੀਤ ਸਿੰਘ ਡੱਲੇਵਾਲ ਦੇ ਡਾਕਟਰਾਂ ਨੇ ਜੋ ਜਾਣਕਾਰੀ ਸਾਹਿਲ ਨੇ ਦਿੱਤੀ ਹੈ ਕਿ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਦੱਸਿਆ ਗਿਆ ਕਿ ਡੱਲੇਵਾਲ ਦੀ ਹਾਲਤ ਰਾਤ ਨੂੰ ਬੇਹੱਦ ਨਾਜ਼ੁਕ ਹੋ ਗਈ ਸੀ ਅਤੇ ਉੱਥੇ ਹੀ ਉਹਨਾਂ ਵੱਲੋਂ ਪਾਣੀ ਵੀ ਬਹੁਤ ਘੱਟ ਮਾਤਰਾ ਦੇ ਵਿੱਚ ਲਿਆ ਜਾ ਰਿਹਾ ਹੈ, ਜਿਸ ਦੇ ਚੱਲਦੇ ਉਹਨਾਂ ਦੀ ਹਾਲਤ ਜੋ ਹੈ ਉਹ ਦਿਨ ਬ ਦਿਨ ਵਿਗੜਦੀ ਜਾ ਰਹੀ ਹੈ। ਉੱਥੇ ਹੀ ਡਾਕਟਰੀ ਚੈੱਕਅਪ ਕਰਨ ਵਾਲੇ ਜੋ ਡਾਕਟਰੀ ਟੀਮ ਹੈ, ਉਹਨਾਂ ਦਾ ਕਹਿਣਾ ਹੈ ਕਿ ਮੀਡੀਆ ਦੇ ਜ਼ਰੀਏ ਦੇਸ਼ ਨੂੰ ਡੱਲੇਵਾਲ ਦੇ ਹਾਲਾਤਾਂ ਬਾਰੇ ਦੱਸਣਾ ਚਾਹੀਦਾ, ਪਰ ਸਰਕਾਰੀ ਡਾਕਟਰ ਅਜਿਹਾ ਨਹੀਂ ਕਰ ਰਹੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਅੱਜ ਖਨੌਰੀ ਮੋਰਚੇ ਵਿਖੇ ਸੰਯੁਕਤ ਕਿਸਾਨ ਮੋਰਚਾ ਨਾਲ ਦੋਹੇ ਮੋਰਚਿਆਂ ਦੀ ਬੈਠਕ ਰੱਖੀ ਗਈ ਹੈ। ਅੱਜ ਇੱਕ ਵਾਰ ਫੇਰ ਪਟਿਆਲੇ ਦੇ ਪਾਤੜਾਂ 'ਚ ਐਸਕੇਐਮ ਨਾਲ ਦੋਹੇ ਮੋਰਚਿਆਂ ਦੀ ਬੈਠਕ ਹੋਵੇਗੀ ਅਤੇ ਇਸ ਦੇ ਵਿੱਚ ਏਕੇ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਕਿਆਸ ਲਗਾਏ ਜਾ ਰਹੇ ਨੇ ਕਿ ਅੱਜ ਦੀ ਬੈਠਕ ਵਿੱਚ ਏਕੇ ਤੇ ਸਹਿਮਤੀ ਬਣ ਸਕਦੀ ਹੈ, ਜਿਸ ਤੋਂ ਬਾਅਦ ਅੰਦੋਲਨ ਨੂੰ ਤਿੱਖਾ ਕਰਨ ਦੀ ਗੱਲ ਵੀ ਕਹੀ ਜਾ ਰਹੀ ਹੈ। ਇੱਥੇ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਬਾਰੇ ਸਰਵਨ ਸਿੰਘ ਪੰਧੇਰ ਦਾ ਕੀ ਕਹਿਣਾ ਹੈ।
मैं सरवण सिंह पंधेर इस समय पातड़ा में खड़ा हूं। यहाँ आज एकता दिल्ली आंदोलन दो को मजबूत करने के लिए सभी संगठनों की मीटिंग होगी। हमें आशा है आज जॉइंट मीटिंग के बाद बड़े ऐलान होंगे। डल्लेवाल जी का अमर अनशन चौदहवें दिन में जा चुका है। जैसा हम सुन रहे हैं, इसराइल हमास के बीच सीज फायर होने जा रहा है। मुझे लगता है जो भी मानव अधिकारों को प्यार करते हैं उनके लिए सुखद खबर है। और जो हमने इक्कीस जनवरी को दिल्ली कूच एक सौ एक किसानों को करने का निर्णय लिया है, मोदी सरकार से भी पूरे देश के किसान मजदूर सुखद न्यूज़ सुनना चाहते हैं। वो भी कहें रास्ते खुल रहे हैं, आइए, आप हमारे देश के नागरिक हैं और देश की राजधानी आपके लिए पीसफुली लोकतांत्रिक तरीके से आंदोलन करने का आपको भी हक है। हम चाहते हैं मोदी सरकार हमारे साथ दुश्मन देश के नागरिक जैसा ट्रीटमेंट ना करे।
और वो हमें मान ले भी हम इस देश के किसान मजदूर हैं और बड़ा दिल करें, अपनी जिम्मेवारी को समझे, हाथ बढ़ाएं और किसान मजदूर की समस्याओं का हल करें, ऐसी हम आशा रखते हैं। ये आंदोलन मांगे मानने तक जारी रहेगा। धन्यवाद।
ਤਾਂ ਤੁਸੀਂ ਸੁਣਿਆ ਕਿ ਸਰਵਨ ਸਿੰਘ ਪੰਧੇਰ ਨੇ ਸੁਖਾਵੇਂ ਮਾਹੌਲ ਵਿੱਚ ਬੈਠਕ ਤੋਂ ਬਾਅਦ ਸੰਘਰਸ਼ ਤਿੱਖਾ ਕਰਨ ਦੀ ਗੱਲ ਕੀਤੀ ਹੈ। ਦੂਜੇ ਪਾਸੇ ਗੱਲ ਕਰੀਏ ਹਰਿਆਣਾ ਤੋਂ ਆਏ ਕਿਸਾਨਾਂ ਦੀ। ਕਿਸਾਨਾਂ ਦਾ ਕਹਿਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੇ ਰਾਹ ਉੱਤੇ ਚੱਲਦਿਆਂ ਹੋਇਆਂ ਉਹ ਆਪਣੀ ਕੁਰਬਾਨੀ ਦੇਣ ਤੋਂ ਵੀ ਪਿੱਛੇ ਨਹੀਂ ਹਟਣਗੇ। ਦੇਸ਼ ਵਿਦੇਸ਼ ਦੀਆਂ ਖਬਰਾਂ ਵੇਖਣ ਲਈ ਇਸੇ ਤਰ੍ਹਾਂ ਜੁੜੇ ਰਹੋ jagbani ਟੀਵੀ ਨਾਲ।